ਲੋਸ਼ਨ ਤੋਂ ਬਾਅਦ ਮੈਂ ਕਰ ਰਹੀ ਹਾਂ ਪੌਂਡਸ ਦੀ ਕਰੀਮ ਯੂਜ਼, ਕਿਉਂਕਿ ਮੇਰੇ ਕੋਲ ਜੋ ਵੀ ਕਰੀਮ ਹੁੰਦੀ ਹੈ ਮੈਂ ਉਹੀ ਲਗਾ ਲੈਂਦੀ ਹਾਂ। ਵੈਸੇ ਜ਼ਿਆਦਾ ਤਾਂ ਮੈਂ ਕੋਈ ਵੀ ਕਰੀਮ ਨਹੀਂ ਇਸਤੇਮਾਲ ਕਰਦੀ, ਪਰਮਾਨੈਂਟ ਕੋਈ ਵੀ ਕਰੀਮ ਨਹੀਂ ਹੈਗੀ। ਦੇਸੀ ਸੌਦਾ ਆਪਣਾ ਜੋ ਮਿਲ ਗਿਆ ਉਹੀ ਲਾ ਲਿਆ। ਹੁਣ ਮੈਂ ਇਸਤੇਮਾਲ ਕਰ ਰਹੀ ਹਾਂ ਗ੍ਰੀਨ ਟੀ ਦਾ ਪਾਊਡਰ ਹੈ, ਫੇਸ ਪਾਊਡਰ। ਇਹਦੇ ਵਿੱਚ ਹੀ ਨਾ ਦਿੱਤਾ ਹੋਇਆ ਆਪਾਂ ਨੂੰ ਫਾਊਂਡੇਸ਼ਨ, ਇਹਦੇ ਵਿੱਚ ਹੀ ਦੇ ਰੱਖਿਆ ਗਾ। ਸੋ ਆਪਾਂ ਥੋੜ੍ਹਾ ਜਿਹਾ ਫਾਊਂਡੇਸ਼ਨ ਦਾ ਟੱਚ ਕਰ ਲੈਣਾ ਜਿੱਥੇ ਤੇ ਮਤਲਬ ਨੋਰਮਲ ਨੋਰਮਲ ਜਿਹੀਆਂ ਛਾਈਆਂ ਜਿਹੀਆਂ ਨੇ ਮੇਰੇ। ਆਪਾਂ ਨੂੰ ਹੁਣ ਬਿਊਟੀ ਪਾਰਲਰਾਂ ਵਾਲੀਆਂ ਨੇ ਉਹਨਾਂ ਵਾਂਗੂ ਤਾਂ ਹੁਣ ਆਪਾਂ ਨੂੰ ਨਹੀਂ ਆਉਂਦਾ ਗਾ ਮੇਕਅਪ ਕਰਨਾ, ਆਪਦਾ ਗੁਜ਼ਾਰੇ ਜੋਗਾ ਕਰ ਲਈਦਾ। ਸੋ ਹੁਣ ਆਪਾਂ ਇਹਦੇ ਨਾਲ ਕਰਦੇ ਹਾਂ dip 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 dip. ਪਤਾ ਨਹੀਂ ਕਿਵੇਂ ਕਰਦੇ ਨੇ ਐਂ ਜਿਹੇ ਕਰਕੇ ਵਿੱਚ, ਮੈਨੂੰ ਤਾਂ ਜਾਂ ਸਮਝ ਹੀ ਨਹੀਂ ਆਉਂਦੀ ਗੀ। ਛੱਡੋ ਪਰਾਂ ਇਹਨੂੰ, ਆਪਾਂ ਐਂ ਕਰਦੇ ਹਾਂ। ਦੇਸੀ ਸਟਾਈਲ। ਸੋ ਗ੍ਰੀਨ ਟੀ ਦਾ ਉਹ ਲਗਾ ਲਿਆ ਆਪਣਾ, ਵਿੱਚ ਸੀ ਇਹਨਾਂ ਨੇ ਦਿੱਤਾ ਹੋਇਆ ਸੀ ਫਾਊਂਡੇਸ਼ਨ। ਹੁਣ ਆਪਾਂ ਫੇਸ ਪਾਊਡਰ ਲਗਾ ਲਈਏ।
ਵੈਸੇ ਮੰਮੀ ਮੇਰੀ ਆਦਮੀ ਸੀ।
ਆਈ ਤੇਰਾ ਮੇਕਅਪ ਕਰਾਂ। ਅੱਛਾ, ਇੱਧਰ ਕਰਨਾ ਅੱਛਾ ਮੇਰਾ। ਇੱਧਰ ਨੂੰ ਕਰ।
ਇਹ ਵਾਲੀ।
ਇੱਧਰ ਕਰ। ਇੱਧਰ ਕਰ।
ਹਮ।
ਨਾਚ ਅਦਾ ਕਰੀ ਅਦਾ ਕਰੀ ਬਿਲਵਤੀ।
और क्या कर रहा?
ਉਹ ਤਾਂ ਗਿਆ ਵਰਟ ਹੈ।
ਹਟਣਾ ਕਿ ਨਹੀਂ ਹਟਣਾ?
मम्मा दीदी।
ਸੋ ਫੇਸ ਪਾਊਡਰ ਲਗਾ ਲਿਆ। ਹੁਣ ਮੈਂ ਥੋੜਾ ਜਿਹਾ ਆਪਾਂ ਲਗਾ ਲਈਏ ਮਸਕਾਰਾ ਸੀਗਾ, ਵੈਸੇ ਤਾਂ ਗਰਮੀ ਹੈ।
ਮਸਕਾਰਾ ਲਿਆ।
ਸੋ ਮੇਰੇ ਕੋਲ ਇਹ ਵਾਲਾ ਹੈ ਮਸਕਾਰਾ। ਵੈਸੇ ਤਾਂ ਨਾ ਮੈਂ ਨਹੀਂ ਲਾਉਂਦੀ, ਬਹੁਤ ਘੱਟ ਲਾਉਂਦੀ ਹਾਂ ਥੋੜਾ ਜਿਹਾ ਅੱਜ ਵੀਡੀਓ ਦੇ ਚੱਕਰ ਦੇ ਵਿੱਚ, ਕਿਉਂਕਿ ਗਰਮੀ ਬਹੁਤ ਹੈ ਨਾ, ਜੀ ਨਹੀਂ ਕਰਦਾ ਕੁਝ ਵੀ ਲਗਾਉਣ ਨੂੰ।
ਆਈਲਾਈਨਰ।
ਹੁਣ ਉਸ ਤੋਂ ਬਾਅਦ ਲਾਈਟ ਵੇਟ ਜਾਂ ਇੱਧਰ ਲਿਆ ਬ੍ਰਿਸ਼
ਨਾ ਤੁਸੀਂ ਮੇਰੀ ਮੰਮਾ ਨੂੰ।
ਆ ਸੀਗਾ ਸਾਰਾ ਨਾਜ ਨੇ ਨਾ, ਛੋਟੀ ਕੁੜੀ ਨੇ ਸਾਰਾ ਨੁਕਸਾਨ ਕਰਤਾ। ਸੋ ਜ਼ਿਆਦਾ ਤਾਂ ਨਹੀਂ, ਸਕਿਨ ਜੇ ਕਲਰ ਦਾ ਆਪਾਂ।
ਸਕਿਨ ਸੋਹਣਾ ਨਹੀਂ ਲੱਗਦਾ ਤੇ ਵੀ ਲਾ ਲਓ।
ये अपना इसको ना थोड़ा सा लाइयो दीदी।
ਖਬਰ ਕਰੇ ਨਾ ਨਹੀਂ ਟੋਪੀ ਆਈ।
ਸੋ ਹੁਣ ਆਪਾਂ ਲਗਾ ਲਈਏ ਆਈਲਾਈਨਰ।
ये
Banana, banana, banana,
ਸੋ ਆਈਲਾਈਨਰ ਵੀ ਲਗਾ ਲਿਆ। ਹੁਣ ਆਪਾਂ ਪਾ ਲਈਏ ਕੱਜਲ।
दीदी मैंने टोपी पहनी है।
मामा मैं भी कर जाना।
मैं नहीं।
ज़्यादा फालतू दा हो गया मम्मा समझ नहीं।
मैं टोपी ला दीदी, टोपी
ਸੋ ਇੱਧਰ ਜ਼ਿਆਦਾ ਪੈ ਗਿਆ, ਥੋੜਾ ਜਿਹਾ ਆਪਾਂ ਇਹਨੂੰ ਸਾਫ਼ ਕਰ ਲਈਏ।
टोपी आ गया। हेलो,
यो
मैं टोपी पहना तो
नहीं पानी
क्या पहना फिर?
देखने दे।
मैंने कहा हाथ पाऊंगी आज।
ਹੁਣ ਠੀਕ ਲੱਗ ਰਿਹਾ,
और
ਹੁਣ ਠੀਕ ਲੱਗ ਰਿਹਾ।
और किसी
ਹੁਣ ਰਹਿ ਗਿਆ ਫਾਈਨਲ ਲਿਪਸਟਿਕ। ਸੋ ਆਹ ਕਲਰ ਯੂਜ਼ ਕਰ ਰਹੇ ਹਾਂ।
ये पा के देखो।
बटरफ्लाई वाला है तो बटरफ्लाई वाला
हैं ना
ये नहीं आंदा नहीं नहीं
इसकी नींद है।
ਜਿੰਨਾ ਤੱਕ ਲਿਪਸਟਿਕ ਨਾ ਲਾਈਏ ਨਾ, ਉਹਨਾਂ ਤੱਕ ਮੇਕਅਪ ਨਹੀਂ ਪੂਰਾ ਹੁੰਦਾ, ਕੰਪਲੀਟ ਨਹੀਂ ਹੁੰਦਾ।
आज मुंडा
ਸੋ ਏਅਰਿੰਗਸ 'ਚ ਮੈਨੂੰ ਗੋਲਡਨ ਕਲਰ ਦਾ ਏਅਰਿੰਗਸ ਵਧੀਆ ਲੱਗੇ, ਕਿਉਂਕਿ ਇਹਦੇ ਵਿੱਚ ਥੋੜਾ ਥੋੜਾ ਗੋਲਡਨ ਵੀ ਹੈ।
ਅੱਜ ਕਿਹੜਾ ਮੇਕਅਪ ਲਾਇਆ ਹੈ? ਦੱਸੋ ਪਹਿਲਾਂ ਸਾਨੂੰ ਵੀ ਨੁਸਖਾ।
ਹੁਣ
ਮੰਮੀ
ਇਹਦਾ ਲੋ ਕਿੱਧਰ ਕੀ ਚੈਨ ਕੜੀ
ਬੜੀ
ਇੰਦੇ ਵਾਲੀ।
ਨਾਸਪੋਰਟ
ਸੋ ਚੈਨ ਵੀ ਪਈ ਸੀਗੀ, ਚੈਨ ਪਾ ਲਈ ਆਪਾਂ। ਛੋਟਾ ਸ਼ੀਸ਼ਾ ਕਿੱਧਰ ਹੈ? ਬਿੰਦੀ ਨਹੀਂ ਹੈਗੀ, ਡੱਬੀ ਲਈ ਸੀਗੀ ਮੇਲੇ ਤੋਂ, ਮੱਸਿਆਂ ਤੋਂ, ਮੰਮੀ ਦੇ ਨਾਲ ਹੀ ਚਲੀ ਗਈ ਘਰੇ।
ਬਸ ਬਸ ਬਸ, ਜ਼ਿਆਦਾ ਮੋਟੀ ਹੋ ਗਈ।
ਸੋ ਆਈਲਾਈਨਰ ਦੀ ਬਿੰਦੀ ਲਗਾ ਲਈ। ਹੁਣ ਵਾਲ ਵਾਹ ਲੈਨੇ ਆਪਾਂ।
ਮੰਮਾ, ਮਿਲ ਗਈ ਡੱਬੀ।
ਮਿਲ ਗਈ?
हाँ। रुको जरा, सबर तो करो। मम्मा, ये क्या होता है? मम्मा, मम्मा, ये कलर वाला होता है ना?
ਜੀ ਬੇਟਾ। ਨਹੀਂ, ਇਹ ਤੇਰੇ ਕੰਮ ਦੀ ਕੋਈ ਵੀ ਚੀਜ਼ ਨਹੀਂ ਗੀ।
क्या होता है फिर? मेरी है।
ਸੋ ਇਹ ਆਪਣੀ ਹੋ ਗਈ ਫਾਈਨਲ ਲੁੱਕ। ਛੋਟੇ ਛੋਟੇ ਜਿਹੇ ਮੀਡੀਆ ਕਰ ਲਈਆਂ ਤੇ ਨਾਲ ਆਪਾਂ ਆਪਾਂ ਕਰ ਲਈ ਪੋਨੀ, ਕਿਉਂਕਿ ਖੁੱਲੇ ਵਾਲ ਛੱਡਣ ਦਾ ਟਾਈਮ ਨਹੀਂਗਾ, ਗਰਮੀ ਹੈ ਬਹੁਤ ਜ਼ਿਆਦਾ। ਸੋ ਏਅਰਿੰਗਸ, ਛੋਟਾ ਜਿਹਾ ਆਪਾਂ ਨੈਕਲੇਸ ਹੈ ਵਿੱਚ ਚੈਨ ਦੇ।
ਉਲਟਾ ਪਾਇਆ ਉਹ।
ਸੋ ਇਹ ਦੁਪੱਟਾ ਸੂਟ ਦੇ ਨਾਲ ਦਾ।
ਤੇ ਹੁਣ ਮੇਰਾ ਲੁੱਕ ਪਹਿਲਾਂ ਨਾਮ ਦਿਖਾਈਏ, ਫਿਰ ਮੇਰਾ ਲੁੱਕ।
ਸੋ ਆਪਣਾ ਫਾਈਨਲ ਲੁੱਕ, ਇਹ ਗ੍ਰੀਨ ਕਲਰ ਦਾ ਦੁਪੱਟਾ ਹੈ, ਨਾਲ ਗ੍ਰੇ ਕਲਰ ਦਾ ਜੰਪਰ ਤੇ ਗ੍ਰੀਨ ਕਲਰ ਦੀ ਸਲਵਾਰ। ਸੋ ਫਾਈਨਲ ਲੁੱਕ ਜੈਸ ਦਿਖਾਉਂਦੀ ਤੁਹਾਨੂੰ, ਜੈਸ ਦਿਖਾ। ਇਹ ਆਪਣਾ ਹੋ ਗਿਆ ਜੀ ਫਾਈਨਲ ਲੁੱਕ, ਨਾਲ ਗੋਲਡਨ ਕਲਰ ਦੀ ਜੁੱਤੀ, ਨਾਲ ਗ੍ਰੇ ਕਲਰ ਦਾ ਜੰਪਰ ਤੇ ਨਾਲ ਗ੍ਰੀਨ ਕਲਰ ਦਾ ਦੁਪੱਟਾ। ਸੋ
So beautiful, mama.
Thank you. So comment ਕਰਕੇ ਜ਼ਰੂਰ ਦੱਸਣਾਗਾ ਸਿੰਪਲ ਮੇਕਅਪ ਕੀਤਾ ਸੀਗਾ, ਕਿਵੇਂ ਲੱਗਿਆ।
Welcome.
ਲਾਈਕ ਕਰੋ, ਵਧੀਆ ਜਿਹੇ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਆਪਾਂ ਮਿਲਦੇ ਰਹਾਂਗੇ ਸੋਹਣੇ ਸੋਹਣੀਆਂ ਵੀਡੀਓ ਲੈ ਕੇ ਇਦਾਂ ਹੀ। ਗਲਤ ਨਹੀਂ ਕਮੈਂਟ ਕਿਸੇ ਨੇ ਵੀ ਕਰਨਾਗਾ। So thank you.